بسم اللہ الرحمن الرحیم شروع کردہ ہاں اللہ تعالیٰ دے تو جو بڑا مہربان اور نہایت ہی رحم والا ہے کل ستارہ جولائی دوہزار چووی محرم دا دن ہے یوم اشورہ دا دن ہے سیدنا امام حسین رضی اللہ تعالیٰ دی لاسانی شہادت دا دن ہے اور میں اس لائیو سنے دے ذریعے بےنتی کرنا چاہوں گا ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋ ਰਹਾ ਕਿ ਇਹ ਜਾਣ ਕੇ ਬੜੀ ਖੁਸ਼ੀ ਵੀ ਹੋਈ ਕਿ ਮੁਹਰਮ ਦੇ ਦਿਨ ਮਾਲੇਰ ਕੋਟਲਾ ਡਿਸਟ੍ਰਿਕਟ ਦੇ ਵਿੱਚ ਛੁੱਟੀ ਦਾ ਐਲਾਨ ਕੀਤਾ ਗਿਆ ਲੇਕਿਨ ਇਹ ਬੜਾ ਦੁੱਖ ਵੀ ਹੋਇਆ ਕਿ ਬਾਕੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਮੁਹਰਮ ਦੀ ਛੁੱਟੀ ਦਾ ਐਲਾਨ ਨਹੀਂ ਕੀਤਾ ਗਿਆ ਸਿਰਫ ਮਾਲੇਰ ਕੋਟਲਾ ਹੀ ਨਹੀਂ ਪੂਰਾ ਪੰਜਾਬ ਹੀ ਨਹੀਂ ਪੂਰਾ ਭਾਰਤ ਹੀ ਨਹੀਂ ਪੂਰੇ ਵਿਸ਼ਵ ਦੇ ਵਿੱਚ ਸਦਨਾ ਇਮਾਮ ਹੁਸੈਨ ਰਜ਼ੀਅੱਲਾਹੁ ਅਤਾਲਾ ਦੀ ਸ਼ਹਾਦਤ ਨੂੰ ਕਰੋਨਾ ਲੋਕ ਸलाम ਪੇਸ਼ ਕਰਦੇ ਹਨ سیدنا امام حسین دی شہادت صرف اسلام اور مسلمانان علیہ ہی نہیں بلکہ پوری دنیا دے مظلوم بے قصور لوکا دے لیے سی انہوں نے اس رواج نو ختم کیتا کہ صرف سત્તા داریاں دے پیچھے ہی چلیا جاوے صرف زیادہ تعداد چ اگر کچھ لوکوں اوناں نوں ہی سچے راستے تے سمجھیا جاوے بلکہ او دنیا دی پہلی شخصیت ہے جنہاں نے کئی ہزار دے لشکر دے سامنے صرف اپنے 72 جانثاراں دے نال ਉਸ ਜੰਗ ਦੇ ਵਿੱਚ ਇਹ ਐਲਾਨ ਕੀਤਾ ਕਿ ਹੱਕ ਔਰ ਸੱਚ ਦੇ ਚੱਲਣ ਵਾਲੇ ਲੋਕ ਤਾਦਾਦ ਨੂੰ ਨਹੀਂ ਕਦੀ ਦੇਖਦੇ ਉਹ ਆਪਣੇ ਮਕਸਦ ਦੇ ਉੱਤੇ ਹਮੇਸ਼ਾ ਕਾਇਮ ਰਹਿੰਦੇ ਨੇ ਇਮਾਮ ਹੁਸੈਨ ਦੀ ਸ਼ਹਾਦਤ ਅਹਿਲ ਬੈਤ ਦੀ ਸ਼ਹਾਦਤ ਪੂਰੀ ਦੁਨੀਆ ਦੇ ਇਨਸਾਨਾਂ ਦੇ ਲਈ ਇੱਕ ਸਨੇਹਾ ਹੈ ਔਰ ਜਿਸ ਨੂੰ ਪੂਰੀ ਦੁਨੀਆ ਦੇ ਇਨਸਾਨ ਹਮੇਸ਼ਾ ਆਪਣੇ ਲਈ ਔਰ ਆਪਣੇ ਆਨ ਵਾਲੇ ਜੀਵਨ ਦੇ ਲਈ ਰਹਿਨਮਾਈ ਦੇ ਤੌਰ ਤੇ ਦੇਖਦੇ ਆ ਰਹੇ ਨੇ ਮੈਂ ਬੇਨਤੀ ਕਰਨਾ ਚਾਹਨਾ ਸਰਦਾਰ ਭਗਵੰਤ ਸਿੰਘ ਮਾਨ ਹੁਰਾ ਨੂੰ ਵੀ ਤੁਸੀਂ ਪੂਰੇ ਪੰਜਾਬ ਦੇ ਮੁਸਲਮਾਨਾ ਦੇ ਲੀਡਰੋਂ ਪੂਰੇ ਪੰਜਾਬੀਆਂ ਦੇ ਲੀਡਰੋਂ ਹਰ ਧਰਮ ਹਰ ਜਾਤ ਔਰ ਬਰਾਦਰੀ ਦੇ ਲੋਕ ਤੁਹਾਨੂੰ ਪਿਆਰ ਕਰਦੇ ਨੇ ਤੇ ਇਸ ਮੌਕੇ ਤੇ ਜਦ ਮਲੇਰਕੋਟਲੇ ਦੇ ਵਿੱਚ ਛੁੱਟੀ ਦਾ ਐਲਾਨ ਕੀਤਾ ਗਿਆ ਕਿ ਬਹੁਤ ਬਿਹਤਰ ਹੋਵੇਗੀ ਜੇ ਪੂਰੇ ਪੰਜਾਬ ਦੇ ਲੋਕਾਂ ਨੂੰ ਇਸ ਛੁੱਟੀ ਦਾ ਐਲਾਨ ਜਿਹੜਾ ਉਹ ਕਰਨਾ ਚਾਹੀਦਾ ਇਸ ਲਈ ਬੇਨਤੀ ਕਰਾਂਗਾ ਕਿ ਪੂਰੇ ਪੰਜਾਬ ਦੇ ਅੰਦਰ ਮੁਹਰਮ ਦੀ ਛੁੱਟੀ ਦਾ ਐਲਾਨ ਕੀਤਾ ਜਾਵੇ ਔਰ ਸੇਦਰ ਇਮਾਮ ਹੁਸੈਨ ਰਜ਼ੀਅੱਲਾਹ ਤਾਲੀ ਦੀ ਸ਼ਹਾਦਤ ਸलाम ਬੇਸ਼ਕੀਰ Subscribe to One India channel and never miss an update.